ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮੋਬਾਈਲ ਫੋਨ ਡਿਵਾਈਸਸ ਪਿਛਲੇ ਸਮੇਂ ਦੇ ਵਿੱਚ ਜੇ ਜਨਵਰੀ 2025 ਤੋਂ ਜਿਹੜੀਆਂ ਗੁੰਮ ਹੋਏ ਮੋਬਾਈਲ ਸੀ ਕਈ ਵਾਰ ਕਿਸੇ ਦਾ ਸਨੇਚ ਹੋਇਆ ਕੁਝ ਮੋਬਾਈਲ ਜਿਹੜੇ ਹੈਗੇ ਨੇ ਕਿਸੇ ਦੇ ਮਿਸਪਲੇਸ ਹੋ ਜਾਂਦੇ ਨੇ ਕਿਤੇ ਆਪਣੇ ਜਾਂਦੇ ਹੋਣ ਕਿਸੇ ਦੇ ਕਿਤੇ ਆ ਜਾਂ ਤੁਸੀਂ ਕਿਤੇ ਜਾਣਿਆਂ ਤੋਂ ਤੇ ਭੁੱਲ ਜਾਂਦੇ ਉਹ ਵਾਲੇ ਜਿਹੜੇ ਮੋਬਾਈਲ ਹੈਗੇ ਅਸੀਂ ਜਿਹੜੇ ਸਾਡੇ ਇੱਕ ਸਾਡਾ ਪੋਰਟਲ ਹੈਗਾ CEIR ਪੋਰਟਲ ਇਹਨੂੰ ਤੁਸੀਂ ਵੀ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ ਆਪਣਾ ਇੱਕ CEIR ਪੋਰਟਲ ਹੈਗਾ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਅਗਰ ਕਿਸੇ ਦਾ ਵੀ ਡਿਵਾਈਸ ਕੋਈ ਗਮ ਹੋ ਜਾਣਾ ਤਾਂ ਅਸੀਂ ਗੂਗਲ ਕਰੋਗੇ ਤਾਂ ਇਹ ਆ ਜਾਣਾ ਹੈਗਾ ਸੀ EIR ਪੋਰਟਲ ਇਹ ਤੁਸੀਂ ਵੀ ਆਪਣੇ ਵੱਲੋਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਜਦੋਂ ਤੁਸੀਂ ਅੱਗੇ ਆਉਂਦੇ ਤਾਂ ਇਹਦੇ ਵਿੱਚ ਤੁਸੀਂ ਵੀ ਅੱਗੇ ਅਵੇਅਰ ਕਰਨ ਲਈ ਆਪਣਾ ਪੋਸਟ ਪਾ ਸਕਦੇ ਹੋ ਜੇ ਜਦੋਂ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਤਾਂ ਅਸੀਂ ਉਹਨੂੰ ਟੈਕਨੀਕਲੀ ਆਪਣਾ ਜਿਹੜਾ ਹੈਗਾ ਡਿਟੈਕਟ ਕਰਨ ਲਈ ਆਪਣੇ ਸਰਵੇਲੈਂਸ ਦੇ ਉੱਤੇ ਅਸੀਂ ਲਾ ਦਿੰਦੇ ਹਾਂ ਤਾਂ ਇਹ ਜਿਹੜੇ ਮੋਬਾਈਲ ਹੈਗੇ ਆ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਜਨਵਰੀ ਤੋਂ ਲੈ ਕੇ ਸਾਡੇ ਟੋਟਲ ਕੋਈ 946 ਮੋਬਾਈਲ ਜਿਹੜੇ ਹੈਗੇ ਨੇ ਇਹ ਗੁੰਮ ਹੋਏ ਸੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਅਸੀਂ ਟਰੈਕ ਕੀਤੇ ਆ ਅੱਜ 78 ਨੂੰ ਅਸੀਂ ਨੋਟ ਕਰਾਇਆ ਸੀ ਜਿਨ੍ਹਾਂ ਦੇ ਅਸੀਂ ਮੋਬਾਈਲ ਅਸੀਂ ਦੇਨੇ ਆ ਪਿਛਲੇ ਅਕਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਮੋਬਾਈਲ ਆਪਾਂ ਨੇ 100 ਦੇ ਕਰੀਬ ਪਹਿਲਾਂ ਵੀ ਦਿੱਤਾ ਸੀ ਉਸ ਤੋਂ ਪਹਿਲਾਂ ਹੀ ਤੀਜੀ 3rd ਟਾਈਮ ਹੈਗਾ ਕਿ ਜਦੋਂ ਇਹ ਮੋਬਾਈਲ ਅਸੀਂ ਵਾਪਸ ਕਰ ਰਹੇ ਹਾਂ ਤਾਂ ਇਹਦੇ ਵਿੱਚ ਪਹਿਲਾਂ ਵੀ ਮੇਰੇ ਵੱਲੋਂ ਜਿਹੜਾ ਦੱਸਿਆ ਜਾਂਦਾ ਕਿ ਜਿਹੜੇ ਡਿਵਾਈਸ ਹੁੰਦੇ ਨੇ ਇਹਨਾਂ ਦੇ ਵਿੱਚ بڑا ਜਿਹੜਾ ਤੁਹਾਡਾ ਵੈਲਿਊਏਬਲ ਡਾਟਾ ਜਿਹੜਾ ਹੈਗਾ ਉਹ ਵਿੱਚੋਂ ਦਾ ਤਾਂ ਇਹਦੇ ਨਾਲ ਤੁਹਾਡੀ ਆਈਡੈਂਟੀਟੀ থেਫਟ ਦੀ ਵੀ ਕੇਸਿਸ ਆ ਸਕਦੇ ਨੇ ਕਿਸੇ ਬੰਦੇ ਦੀ ਜਿਹੜੀ ਹੈਗੀ ਆਈਡੈਂਟੀਟੀ থেਫਟ ਹੋ ਸਕਦੀ ਆ ਤੁਹਾਨੂੰ ਪਤਾ ਹੈ ਕਿ ਕਿ ਆਇਡੈਂਟੀਟੀ ਥੈਫਟ ਦੇ ਕੇਸਸ ਕਾਫੀ ਜਿਹੜੇ ਹੁੰਦੇ ਆ ਉਹਦੇ ਨਾਲ ਤੁਹਾਨੂੰ ਅੱਗੇ ਆਨਲਾਈਨ ਦੇ ਉੱਪਰ ਜਿਹੜੇ ਸਾਈਬਰ ਫਰਾਡਸਟਰਸ ਹੈਗੇ ਨੇ ਉਹ ਇਹਨਾਂ ਡਿਵਾਈਸੇਜ਼ ਨੂੰ ਕ੍ਰਾਈਮ ਦੇ ਵਿੱਚ ਵੀ ਵਰਤ ਸਕਦੇ ਆ ਤੇ ਤੁਹਾਡਾ ਈਮੇਲ ਯੂਜ਼ ਹੋ ਸਕਦੀ ਆ ਤੁਹਾਡਾ ਹੋਰ ਡਾਟਾ ਦੀ ਜਿਹੜੀ ਹੈਗੀ ਤੁਸੀਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਬਹੁਤ ਸਾਰੀ ਚੀਜ਼ਾਂ ਨਾ ਆਪਾਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਲੈਂਦੇ ਆ ਜਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਕਾਰਡਸ ਹੈਗੇ ਆ ਕਿਸੇ ਦਾ ਕ੍ਰੈਡਿਟ ਕਾਰਡ ਹੈ ਡੈਬਿਟ ਕਾਰਡ ਹੈ ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਜਿਹੜਾ ਡਿਵਾਈਸ ਆ ਮੇਰਾ ਕਦੇ ਚੋਰੀ ਨਹੀਂ ਹੋ ਸਕਦਾ ਜਾਂ ਮਿਸਪਲੇਸ ਨਹੀਂ ਹੋ ਸਕਦਾ ਆਪਾਂ ਨੂੰ ਲੱਗਦਾ ਵੀ ਜੇ ਚੋਰੀ ਹੋਊਗਾ ਕਿਸੇ ਹੋਰ ਦਾ ਤਾਂ ਹੋ ਸਕਦਾ ਮੇਰਾ ਨਹੀਂ ਹੋ ਸਕਦਾ ਜਿਵੇਂ ਆਪਾਂ ਗੱਡੀ ਚ ਲਾਦੇ ਇਹ ਵੀ ਸੋਚਦੇ ਆ ਵੀ ਐਕਸੀਡੈਂਟ ਹੋਰ ਕਿਸੇ ਦਾ ਹੋ ਸਕਦਾ ਮੇਰਾ ਤਾਂ ਕਦੇ ਨਹੀਂ ਹੋ ਸਕਦਾ ਆਪਾਂ ਚਾਹਤ ਨੂੰ ਜਦੋਂ ਸੋਚਦੇ ਕਿ ਆਪਣਾ ਐਕਸੀਡੈਂਟ ਹੋਣਾ ਇਸੇ ਤਰੀਕੇ ਨਾਲ ਹੀ ਸਾਡੇ ਫੋਨ ਨੂੰ ਹੁੰਦਾ ਹੈ ਕਿ ਆਪਾਂ ਫੋਨ ਕਦੇ ਕਿਤੇ ਕਿਤੇ ਪਿਛਲੀ ਪਾਕਟ ਚ ਪਾ ਲਿਆ ਕਿਤੇ ਕਾਰ ਚ ਰੱਖਦਾ ਕਿਤੇ ਦਫਤਰ ਚ ਛੱਡ ਕੇ ਚਲੇ ਗਿਆ ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਫੋਨ ਕਿਤੇ ਚੋਰੀ ਨਹੀਂ ਹੋਊਗਾ ਜਾਂ ਮਿਸਪਲੇਸ ਨਹੀਂ ਹੋਊਗਾ ਬਟ ਹੁੰਦਾ ਅਦਰਵਾਈਜ਼ ਉਲਟਾ ਉਹ ਤੁਹਾਡਾ ਵੀ ਜਿਹੜਾ ਡਿਵਾਈਸ ਹੈ ਕਿਤੇ ਮਿਸਪਲੇਸ ਹੋ ਜਾਂਦਾ ਚੋਰੀ ਨਹੀਂ ਹੋਣਾ ਲੱਗ ਜੀ ਜਾਂ ਮਿਸਪਲੇਸ ਹੋ ਜਾਂਦਾ ਤਾਂ ਉਹ ਕਿਸੇ ਦੇ ਵੀ ਹੱਥ ਜੱਗੇ ਜਾਂਦਾ ਕਿ ਕਈ ਵਾਰਾਂ ਕੀ ਕੋਈ ਤੁਹਾਡੇ ਫੋਨ ਨੂੰ ਅੱਗੇ ਸੇਲ ਕਰ ਦਿੰਦਾ ਹੋਰ ਆ ਉਹ ਤੁਹਾਡਾ ਜਿਹੜਾ ਡਾਟਾ ਹੈਗਾ ਉਹ ਚੋਰੀ ਹੋਣ ਦੇ ਚਾਂਸਸ ਹੁੰਦੇ ਆ ਇਸ ਕਰਕੇ ਸਾਡਾ ਜਿਹੜਾ ਹੈਗਾ ਅਸੀਂ ਪੁਲਿਸ ਵੱਲੋਂ ਸਾਡੇ ਜਿਹੜਾ ਟਰੈਕਿੰਗ ਸਿਸਟਮ ਹੈ ਸਰਵੇਲੈਂਸ ਦੇ ਡਿਵਾਈਸਿਸ ਹੈਗੇ ਉਹਨਾਂ ਦੇ ਵਿੱਚ ਅਸੀਂ ਲਗਾਤਾਰ ਅਸੀਂ ਦੇਖਦੇ ਰਹੇ ਨੇ ਇਹਦੇ ਉੱਤੇ ਨਿਗਰਾਨੀ ਸਾਡੀ ਜਿਹੜੀ ਹੈਗੀ ਚੱਲਦੀ ਰਹਿੰਦੀ ਤੁਹਾਡੇ ਜੋ ਕਿਸੇ ਦਾ ਮਾਈਕ ਆਨ ਹੋਣਾ ਉਹਨਾਂ ਬੰਦ ਕਰ ਲਓ ਪਿਛਲੇ ਲੇਕਿਨ ਉਹ ਰੀਕੋਰਡਿੰਗ ਕਰਦਾ ਆਪਣਾ ਜਿਹੜਾ ਸਿਸਟਮ ਨਿਰੰਦਰ ਆ ਬਟ ਆਈ ਕਰਦੇ ਮੇਰੇ ਪਿੱਛੇ ਜਿਹੜਾ ਸਾਰੇ ਨੂੰ ਦੇਖਦਾ ਹੈਗਾ ਯਾਰ ਉਹਨੂੰ ਹਾਜ਼ਰ ਰੱਖਿਆ ਕਰ ਉਸੇ ਮੋਬਾਈਲ ਤੋਂ ਮਾਈਕਰੋ ਵਾਲੇ ਮਾਈਕਰੋ ਕਰ ਤਾਂ ਅੱਜ ਜਿਹੜੇ ਸਾਡੇ ਵਿੱਚ ਆਏ ਨੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਪਬਲਿਕ ਦੇ ਵਿੱਚ ਜਦੋਂ ਅਸੀਂ ਡਿਸਟ੍ਰੀਬਿਊਟ ਕਰਦੇ ਆਂ ਤਾਂ ਪੁਲਿਸ ਦਾ ਐਂਡ ਪਬਲਿਕ ਦੇ ਵਿੱਚ ਜਿਹੜਾ ਟਰਸਟ ਹੈ ਉਹ ਵੀ ਬਿਲਡ ਅਪ ਹੁੰਦਾ